ਲਗਭਗ ਸਾਰਾ ਪਿੰਡ ਆਇਆ ਜੀ।
ਸਾਰਾ ਪਿੰਡ ਹੀ ਆ ਗਿਆ?
ਸਾਰਾ ਪਿੰਡ ਹੀ।
ਤੇ ਉਹ ਆਮ ਆਦਮੀ ਹੈ ਨਹੀਂ?
ਚਾਰ ਪੰਜ ਘਰ ਹੋਣਗੇ।
ਦੇਖੋ ਜੀ, 20 ਤਰੀਕ ਨੂੰ ਜਿਹੜਾ ਵਾ ਇਹ ਸਰਕਾਰ ਦੀ ਜਿਹੜੀ ਧੌਣ ਚੋਂ ਕਿੱਲਾ ਵਾ ਉਹ ਨਿਕਲ ਜੇਗਾ ਤੇ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਰੰਧਾਵਾ ਸਾਹਿਬ ਜਿੱਤ ਪ੍ਰਾਪਤ ਕਰਨਗੇ।
ਉਹ ਜਿਹੜੀ ਤੇ ਸ਼ਾਹਪੁਰ ਜਾਜਨ ਦੀ ਨੌਜਵਾਨ ਕਰੀਮ ਹੈ ਨਾ, ਉਹ ਤੇ ਸਾਰੀ ਕਾਂਗਰਸ ਦੇ ਨਾਲ ਹੀ ਹੈ।
ਧਾਰੋਵਾਲੀ ਕਿੱਦਾਂ?
ਧਾਰੋਵਾਲੀ ਜਿਹੜਾ ਆ ਜੀ 95% ਆ ਜੀ।
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਕਾਂਗਰਸ ਪਾਰਟੀ ਸਾਡੇ ਪਿੰਡ 'ਚ ਸਾਰੀ ਫੁੱਲ ਜਿਹੜੀ ਵੋਟ ਦੇ ਨਾਲ ਜਿੱਤ ਪ੍ਰਾਪਤ ਕਰੇਗੀ।
ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦੇ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ ਤੇ ਕਾਂਗਰਸ ਵੱਲੋਂ ਅੱਜ ਆਖਰੀ ਦਿਨ ਇੱਕ ਰੋਡ ਸ਼ੋਅ ਜੋ ਕੱਢਿਆ ਜਾ ਰਿਹਾ। ਇਸ ਵੇਲੇ ਆਪਾਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਕੋਰੀਡੋਰ ਰੋਡ ਉੱਪਰ ਕਿ ਜਿੱਥੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਜੋ ਇਕੱਠੇ ਹੋ ਰਹੇ ਨੇ ਅਤੇ ਇਹ ਰੋਡ ਸ਼ੋਅ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਸ਼ੁਰੂ ਹੋ ਕੇ ਕਲਾਨੌਰ ਦੇ ਬਾਜ਼ਾਰਾਂ ਤੱਕ ਪਹੁੰਚੇਗਾ। ਨੌਜਵਾਨ ਜੋ ਕਿ ਮੋਟਰਸਾਈਕਲ ਅਤੇ ਹੋਰ ਗੱਡੀਆਂ ਉੱਪਰ ਇੱਥੇ ਕਾਂਗਰਸ ਦੇ ਝੰਡੇ ਲਗਾ ਕੇ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ ਕਾਂਗਰਸੀ ਵਰਕਰਾਂ, ਆਗੂਆਂ ਨਾਲ। ਜਸਕਰਨ ਸਿੰਘ ਜੀ, ਅੱਜ ਕਾਂਗਰਸ ਦਾ ਰੋਡ ਸ਼ੋਅ ਆ, ਕਾਫੀ ਦੇਖ ਰਹੇ ਹਾਂ ਕਿ ਨੌਜਵਾਨਾਂ ਵਿੱਚ, ਹੋਰ ਕਾਂਗਰਸੀ ਵਰਕਰਾਂ ਵਿੱਚ ਕਾਫੀ ਰੋਡ ਸ਼ੋਅ ਨੂੰ ਲੈ ਕੇ ਉਤਸ਼ਾਹ ਹੈ। ਕੀ ਕਹਿੰਦੇ?
ਮੈਂ ਧੰਨਵਾਦ ਕਰਦਾ ਤੁਹਾਡਾ ਆਪਣਾ ਬਾਠ ਸਾਹਿਬ, ਤੁਸੀਂ ਹਰ ਜਗ੍ਹਾ ਆਉਂਦੇ ਹੋ। ਰੋਡ ਸ਼ੋਅ ਦਾ ਵੇਖ ਲਓ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ। ਬਾਬੇ ਦੀ ਬੜੀ ਕਿਰਪਾ, ਉਹ ਲੰਮੀਆਂ ਲਾਈਨਾਂ ਲੱਗੀਆਂ ਨੇ। ਤੇ ਨਾਲੇ ਰੰਧਾਵਾ ਸਾਹਿਬ ਨੇ ਮੇਰੇ ਹਿਸਾਬ ਨਾਲ ਕੱਲ੍ਹ ਦੀ ਪਰਸੋਂ ਦੀ ਵੀਡੀਓ, ਉਹਨਾਂ ਨੇ ਆਪ ਹੀ ਸਟੇਜ ਤੇ ਚੜ੍ਹ ਕੇ ਕਹਿ ਦਿੱਤਾ ਵਾ ਵੀ ਐਰਕਾਂ ਇੱਕੋ ਵਾਰੀ ਮੈਂ ਖਲੋਣਾ ਵਾ ਲਾਸਟ ਵਾਰੀ, ਚਾਹੇ ਮੈਨੂੰ ਜਿਤਾ ਦਿਓ, ਜੇ ਨਾ ਮੈਨੂੰ ਜਿਤਾਇਆ ਤੇ ਐਰਕਾਂ ਮੈਂ ਬਾਅਦ ਚ ਮੁੜ ਕੇ ਨਹੀਂ ਮੈਂ ਖਲੋਂਦਾ। ਤਾਂ ਪਤਾ ਲੱਗ ਹੀ ਜਾਣਾ ਵਾ, 20 ਤਰੀਕ ਨੂੰ ਇਲੈਕਸ਼ਨ ਆ, 23 ਨੂੰ ਰਿਜ਼ਲਟ ਆ ਜਾਣਾ ਵਾ, ਬੜੇ ਵੱਡੇ ਮਾਰਜਨ ਜਿੱਤੇਗੀ ਕਾਂਗਰਸ।
ਆਮ ਆਦਮੀ ਦਾ ਕਿੱਦਾਂ? ਤੁਸੀਂ ਆਹ ਇਲੈਕਸ਼ਨ ਚ ਅੱਧਿਓਂ ਵੱਧ ਆਮ ਆਦਮੀ ਚ ਵੀ ਕੰਮ ਕੀਤਾ।
ਆਮ ਆਦਮੀ ਚ ਕੰਮ ਕੀਤਾ, ਪਰ ਆਮ ਆਦਮੀ ਪਾਰਟੀ 'ਚ ਜਿਹੜੇ ਕੰਮ ਹੀ ਉਹ ਕੰਮ ਨਹੀਂ ਹੈਗੇ। ਝੂਠੇ ਵਾਅਦੇ ਨੇ, ਝੂਠਾ ਹੀ ਉਹਨਾਂ ਦਾ ਸਭ ਕੁਛ ਆ, ਝੂਠਾ ਪ੍ਰਚਾਰ ਆ। ਮੇਰੇ ਤੋਂ ਵੱਧ ਨਹੀਂ ਆਮ ਆਦਮੀ ਪਾਰਟੀ ਤੋਂ ਜਾਣੂ ਤੇ ਨਹੀਂ ਕੋਈ ਹੋਣਾ। ਮੈਂ 10 ਸਾਲ ਮਿਹਨਤ ਕੀਤੀ ਆਮ ਆਦਮੀ ਪਾਰਟੀ 'ਚ।
ਮੈਂ ਮਾਨ ਨਹੀਂ ਮਿਲਿਆ?
ਨਾ, ਮਾਨ ਸਤਿਕਾਰ ਕੋਈ ਨਹੀਂ ਮਿਲਿਆ। ਠੇਡੇ ਲਾਉਣ ਵਾਲੇ ਬੜੇ ਜਾਣੇ ਆ, ਵੱਡੇ ਡਰਮਾਂ ਵਾਲੇ ਅਗਾੜੀ ਆ ਜਾਂਦੇ ਆ ਵੀ ਇਹਨੂੰ ਪਿੱਛੇ ਸੁੱਟੋ। ਇਹ 'ਚ ਮਾਨ ਸਤਿਕਾਰ ਕੋਈ ਨਹੀਂ ਮਿਲਦਾ।
ਹਾਂ।
ਤੇ ਲੋਕ ਸਿਆਣੇ ਨੇ।
ਹਾਂਜੀ, ਸਰਪੰਚ ਸਾਹਿਬ ਕਿੱਦਾਂ?
ਬਹੁਤ ਵਧੀਆ ਜੀ।
ਕਾਫੀ ਉਤਸ਼ਾਹ ਵਾ ਕਿ ਕਿੰਨੇ ਕੁ ਵਰਕਰ ਆਏ ਪਿੰਡ ਲੁਹਾਰਾਂ ਵਾਲੀ?
ਸਾਡੀਆਂ ਪੰਜ ਗੱਡੀਆਂ ਆਈਆਂ ਜੀ ਭਰ ਕੇ। ਹਾਂਜੀ, ਵਰਕਰ ਜਿਹੜਾ ਸਾਡਾ 100 ਤੋਂ ਵੱਧ ਬੰਦਾ ਆਪਾਂ ਜਿਹੜਾ ਪਿੰਡ ਲੋਹਾਰਾਂ ਵਾਲੀ ਤੋਂ ਲੈ ਕੇ ਚੱਲੇ ਆ। ਬਾਕੀ ਜਿਹੜਾ ਜੋਸ਼ ਆ ਤੁਹਾਨੂੰ ਲੱਭਦਾ ਪਿਆ ਜੀ ਸਾਹਮਣੇ, ਬਹੁਤ ਜ਼ਿਆਦਾ ਲੋਕਾਂ 'ਚ ਜੋਸ਼ ਆ। ਦੇਖੋ ਜੀ, 20 ਤਰੀਕ ਨੂੰ ਜਿਹੜਾ ਵਾ ਇਹ ਸਰਕਾਰ ਦੀ ਜਿਹੜੀ ਧੌਣ ਚੋਂ ਕਿੱਲਾ ਵਾ ਉਹ ਨਿਕਲ ਜੇਗਾ ਤੇ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਰੰਧਾਵਾ ਸਾਹਿਬ ਜਿੱਤ ਪ੍ਰਾਪਤ ਕਰਨਗੇ ਅਤੇ ਡੇਰੇ ਦੀ ਧਰਤੀ ਤੋਂ ਇੱਕ ਵੱਖਰੀ ਆਵਾਜ਼ ਜਿਹੜੀ ਆ ਵਾ ਉਹਦੀ ਸ਼ੁਰੂਆਤ ਹੋਏਗੀ, ਜਿਹੜੀ ਕਿ ਡੇਰੇ ਦੀ ਧਰਤੀ ਤੋਂ ਚੱਲ ਕੇ ਪੰਜਾਬ ਵਿਧਾਨ ਸਭਾ ਤੱਕ ਪਹੁੰਚੇਗੀ।
ਹਾਂਜੀ ਵੀਰ ਜੀ, ਰੋਡ ਸ਼ੋਅ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦੇਖ ਰਹੇ?
ਬਹੁਤ ਸੋਹਣਾ, ਮਨ ਖੁਸ਼ ਹੋਇਆ ਜੀ ਆਪਣਾ ਬਾਠ ਸਾਹਿਬ। ਤੁਸੀਂ ਆਪ ਹੀ ਦੇਖ ਲਓ, ਆਹ ਝੂਮ ਜਿਹਾ ਕੇ ਪਿੱਛੋਂ ਕਿੰਨਾ ਨਜ਼ਾਰਾ ਆਉਣ ਡਿਆ ਵੇਖਣ ਦਾ, ਭੈਣ ਭਰਾਵਾਂ ਦਾ ਸਾਰਾ ਇਕੱਠ ਐਡਾ ਵੇਖ ਕੇ ਕਿੱਦਾਂ ਵੀ ਆ। ਮੈਂ ਤਾਂ ਰਾਤੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਹੋਣਾਂ ਦੀ ਵੀਡੀਓ ਦੇਖ ਰਿਹਾ ਸੀਗਾ ਤੇ ਮੇਰੇ ਹਿਸਾਬ ਨਾਲ ਤੇ ਉੱਥੇ ਡਾਵਾਂ ਡੋਲ ਜਿਹਾ ਉਹਨਾਂ ਦਾ ਫੇਸ ਵੀ ਮੰਨ ਲਓ ਵੀ ਇਹ ਚੀਜ਼ ਨੂੰ, ਹਾਂ, ਫੇਸ ਵੀ ਜੱਜ ਕਰ ਲਿਆ ਅਸੀਂ ਕਿ ਨਹੀਂ ਭਾਈ, ਸਾਡੀਆਂ ਬਾਹਾਂ ਖੜੀਆਂ ਹੋ ਗਈਆਂ ਆਪਣਾ ਆਮ ਪਾਰਟੀ ਵਾਲਿਆਂ ਦੀਆਂ।
ਅੱਛਾ, ਜੱਜ ਕਰ ਰਹੇ ਸੀ ਫੇਰ।
ਤੇ ਮੈਂ ਨਾ ਕਿ ਚੜ੍ਹਦੀ ਕਲਾ, ਮਨ ਖੁਸ਼ ਹੁੰਦਾ ਜੀ ਆਪਣਾ।
ਤੇ ਰੰਧਾਵਾ ਸਾਹਿਬ ਦਾ ਫੇਸ ਕਿਸ ਤਰ੍ਹਾਂ? ਅੱਜ ਰੋਡ ਸ਼ੋਅ 'ਚ ਪਹੁੰਚੇ ਹੋ, ਕਾਫੀ ਨੌਜਵਾਨਾਂ 'ਚ ਦੇਖ ਰਹੇ ਹੋ ਉਤਸ਼ਾਹ ਵਾ, ਕੀ ਕਹਿੰਦੇ?
ਵੇਖ ਲਓ ਜੋਸ਼ ਕਿੰਨਾ ਹੈ ਕਾਂਗਰਸ ਪਾਰਟੀ ਦਾ।
ਕਿਹੜਾ ਪਿੰਡ ਆਪਣਾ?
ਸ਼ਾਹਪੁਰ ਜਾਜਨ।
ਅੱਛਾ, ਗੁਰਦੀਪ ਸਿੰਘ ਰੰਧਾਵਾ ਵਾਲਾ ਪਿੰਡ।
ਹਾਂਜੀ,
ਤੇ ਉਹ ਕਿੰਨੇ ਕੁ ਨੌਜਵਾਨ ਜਾਂ ਵਰਕਰ ਉੱਥੋਂ ਆਏ ਨੇ?
ਆਪਾਂ ਆਏ ਜੇ 10 ਗੱਡੀ ਲੈ ਕੇ।
ਗੱਡੀਆਂ ਮੋਟਰਸਾਈਕਲ ਕਿੰਨੇ ਆ?
30-35 ਨੇ।
ਮੋਟਰਸਾਈਕਲ 30 ਕੁ ਹੋਣੇ ਜੀ।
ਪਿੰਡੋਂ ਕਿਸ ਤਰ੍ਹਾਂ ਜਿੱਤੋਗੇ?
ਪਿੰਡਾਂ ਜਿੱਤਾਂਗੇ ਜੀ, ਜਿੱਤਾਂਗੇ ਵੇਖਿਓ।
ਹੈਂ, ਸ਼ਾਹਪੁਰ ਜਿੱਤੋਗੇ?
ਹਾਂਜੀ, ਵੱਡੀ ਲੀਡ ਨਾਲ ਜਿੱਤਾਂਗੇ।
ਗੁਰਦੀਪ ਸਿੰਘ ਰੰਧਾਵੇ ਦਾ ਪਿੰਡ ਆ।
ਤੇ ਕੋਈ ਗੱਲ ਨਹੀਂ, ਫਿਰ ਕੀ, ਉਹ ਵੀ ਪੁਰਾਣਾ ਮੋਢੇ ਹੀ ਸਾਡਾ।
ਹਾਂ, ਨਹੀਂ ਮੋਢੇ ਆ, ਜਿੱਤ ਕਿਹਦੀ ਹੋਏਗੀ ਉੱਥੋਂ?
ਜੋ ਤਾਂ ਰੰਧਾਵਾ ਸਾਹਿਬ ਦੀ।
ਕਿਹੜੇ ਰੰਧਾਵਾ? ਉਹ ਵੀ ਰੰਧਾਵਾ ਆ। ਕਿਹੜੇ ਰੰਧਾਵੇ?
ਸੁੱਖੀ ਰੰਧਾਵੇ ਦੀ।
ਹਾਂਜੀ ਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸ਼ਾਹਪੁਰ ਜਾਜਣ ਹੈ ਜੀ।
ਅੱਛਾ, ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹਨਾਂ ਵਾਲਾ ਪਿੰਡ ਆ।
ਬਿਲਕੁਲ ਜੀ, ਬਿਲਕੁਲ।
ਕਿੰਨੇ ਨੌਜਵਾਨ ਆਏ ਉੱਥੋਂ ਜਾਂ ਵਰਕਰ?
ਵੇਖੋ, ਜਿਹੜੀ ਤੇ ਸ਼ਾਹਪੁਰ ਜਾਜਨ ਦੀ ਨੌਜਵਾਨ ਕਰੀਮ ਹੈ ਨਾ, ਉਹ ਤੇ ਸਾਰੀ ਕਾਂਗਰਸ ਦੇ ਨਾਲ ਹੀ ਹੈ।
ਠੀਕ ਹੈ।
ਉਹ ਸਾਰੀ ਤਕਰੀਬਨ ਪਹੁੰਚੀ ਆ। ਮੈਨੂੰ ਨਹੀਂ ਲੱਗਦਾ ਕਿ ਦੋ ਚਾਰ ਬੰਦੇ ਮੁੰਡੇ ਕੋਈ ਹੋਣ ਸ਼ਾਇਦ ਕੋਈ ਡਰਦੇ ਮਾਰੇ, ਉਹ ਵੀ ਸਾਡੇ ਨਾਲ ਹੀ ਆ ਤੇ ਉਹ ਸ਼ਾਇਦ ਨਾ।
ਗੁਰਦੀਪ ਸਿੰਘ ਰੰਧਾਵੇ ਨਾਲ ਕਿਉਂ ਨਹੀਂ?
ਗੁਰਦੀਪ ਸਿੰਘ ਰੰਧਾਵੇ ਦਾ ਜਿਹੜਾ ਮੇਨ ਮੋਟਿਵ ਆ, ਉਹ ਤੇ ਗੁਰਦੀਪ ਸਿੰਘ ਰੰਧਾਵੇ ਨੂੰ ਪਤਾ ਵੀ ਸੁਭਾਅ ਦੇ ਅਕੋਰਡਿੰਗ ਔਰ ਲੋਕਾਂ ਦੇ ਨਾਲ ਸਾਡੇ ਅਸਲ ਵਿੱਚ ਨਾ ਜਿਹੜੀ ਸਾਡੇ ਪਿੰਡ ਦੀ ਵੋਟ ਆ ਨਾ, ਉਹ 70% ਕ੍ਰਿਸਚਨ ਵੋਟ ਆ। ਔਰ ਕ੍ਰਿਸਚੀਅਨ ਈਸਾਈ ਭਾਈਚਾਰਾ ਵਾ, ਔਰ ਕ੍ਰਿਸਚਨ ਭਾਈਚਾਰੇ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੁੰਦਾ, ਉਹਨਾਂ ਨੂੰ ਉਹ ਪਿਆਰ ਦੇ ਭੁੱਖੇ ਹੁੰਦੇ ਆ।
ਅੱਛਾ, ਯਾਨੀ ਕਿ ਈਸਾਈ ਭਾਈਚਾਰਾ ਵੱਧ। ਬਿਲਕੁਲ
ਜੇ ਆਪਾਂ ਉਹਨਾਂ ਦੇ ਨਾਲ ਜਾ ਕੇ ਪਿਆਰ ਮੁਹੱਬਤ ਨਾਲ ਗੱਲਾਂ ਕਰਦੇ ਹਾਂ, ਦਿਲੋਂ ਉਹਨਾਂ ਦੇ ਨਾਲ ਵਤੀਰਾ ਕਰਦੇ ਹਾਂ ਵੀ ਹਾਂ ਤੁਸੀਂ ਸਾਡੇ ਭਰਾ ਜੇ, ਸਾਡੇ ਭਾਈ ਬੰਦੀ ਜੇ, ਤੇ ਫਿਰ ਉਹ ਆਪਣੀ ਜਾਨ ਵੀ ਦੇ ਦਿੰਦੇ ਆ। ਜਦੋਂ ਆਪਾਂ ਉਹਨਾਂ ਨਾਲ ਵਿਤਕਰਾ ਕਰਦੇ ਹਾਂ ਨਾ, ਜਾਤ ਪਾਤ ਦਾ ਕਰ ਦਿੰਦੇ ਹਾਂ, ਫਿਰ ਉਦੋਂ ਬੰਦੇ ਤੁਰਦੇ ਨਹੀਂ ਨਾਲ, ਇਹ ਤੁਹਾਨੂੰ ਵੀ ਪਤਾ।
ਬਿਲਕੁਲ
ਤੇ ਇਹ ਸਾਡੇ ਜਿੰਨੇ ਵੀ ਆ ਸਾਰੇ ਉਹ ਕ੍ਰਿਸਚਨ ਭਾਈਚਾਰੇ ਦੇ ਮੁੰਡੇ ਜਿਹੜੇ ਆ, ਵੀ ਮੁੰਡਾ ਜਿਹੜਾ ਆਪਣਾ ਵਾ ਸੰਨੀ, ਕ੍ਰਿਸਚਨ ਭਾਈਚਾਰੇ ਦਾ ਵਾ, ਠੀਕ ਹੈ ਨਾ। ਇਹ ਸਾਰੇ ਇਸ ਕਰਕੇ ਸਾਡਾ ਸਤਿਕਾਰ ਕਰਦੇ ਕਿਉਂਕਿ ਮੇਰੇ ਨਾਲ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੈ।
ਠੀਕ।
ਔਰ ਮੇਨ ਯੂਥ ਜਿੰਨੀ ਵੀ ਤੁਹਾਨੂੰ ਮੈਂ ਦੱਸਿਆ ਵੀ 90% ਯੂਥ ਜਿਹੜਾ ਉਹ ਸਾਰਾ ਹੀ ਸਾਡੇ ਨਾਲ ਤੁਰ ਪੈਂਦਾ ਵਾ ਬਿਨਾਂ ਝਿਜਕ।
ਅੱਜ ਕਿੰਨਾ ਕੁ ਉਤਸ਼ਾਹ, ਕਿੰਨੇ ਕੁ ਨੌਜਵਾਨ ਜਾਂ ਵਰਕਰ ਆਏ?
ਵੇਖੋ, ਮੈਂ ਅੱਗੇ ਚੈੱਕ ਕਰਨ ਡਿਆ ਹਾਂ ਕਿ ਜਿਹੜੀ ਪਿਛਲੀ ਐਮਪੀ ਦੀ ਇਲੈਕਸ਼ਨ ਹੋਈ ਨਾ, ਉਹਦੇ ਨਾਲੋਂ ਕੋਈ 10-15% ਜ਼ਿਆਦਾ ਹੀ ਆ। ਤੇ ਤੁਸੀਂ ਸੋਚੋ ਵੀ ਇਹ 10-15% ਜ਼ਿਆਦਾ, ਉਹਦਾ ਰੀਜ਼ਨ ਕੀ ਆ ਵੀ ਇਹਨਾਂ ਦੇ ਵਰਕਰ ਜਿਹੜੇ ਉਹ ਟੁੱਟ ਕੇ ਆਏ ਆ, ਉਹਦੇ ਨਾਲ 10-15% ਵੱਧ ਗਈ।
ਠੀਕ।
ਹੁਣ ਆਹ ਭਰਾ ਵਾ ਸਾਡਾ ਜਿਸ ਕਰਨ ਅਸੀਂ ਭਰਾਵਾਂ ਸਾਹਮਣੇ ਕੈਂਡੀਡੇਟ ਦੇ ਘਰ ਆ, ਠੀਕ ਹੈ ਨਾ। ਪਾਰਟੀ ਇਹਨੇ ਖੜੀ ਕੀਤੀ ਵੀਰ ਨੇ, ਅੱਜ ਇਹ ਨਾਰਾਜ਼ ਹੋ ਗਏ ਉਹਨਾਂ ਦੀਆਂ ਰਣਨੀਤੀਆਂ ਤੋਂ ਚੇਂਜ ਕਰਕੇ ਤੇ ਸਾਡੇ ਜਾਣ ਕੇ ਬੈਠਾ ਭਰਾ, ਕਿਉਂਕਿ ਸਾਡੀ ਬਾਂਹ ਵਾ ਬਣੀ, ਪਹਿਲਾਂ ਵੀ ਅਸੀਂ ਪਾਰਟ ਰਹੇ ਇੱਕ ਪਾਰਟ ਸਰੀਰ ਦੇ, ਠੀਕ ਹੈ ਨਾ। ਉਹ ਫਰਕ ਸਾਨੂੰ ਅੱਜ ਲੱਗਣ ਡਿਆ ਵੀ ਤੁਸੀਂ ਸੋਚੋ ਵੀ ਜੇ ਐਮਪੀ ਦੇ ਵਿੱਚ 10% ਯਾਰ ਕੀ ਵਾਧਾ ਵਾ ਤੇ ਫਿਰ ਕਿੱਥੇ ਲੀਡ ਜਾਊਗੀ।
ਠੀਕ ਹੈ। ਅੱਜ ਰੋਡ ਸ਼ੋਅ ਤੇ ਆਏ ਨੌਜਵਾਨ ਕਾਫੀ ਜੀਪ ਤੇ ਵੀ ਦੇਖਣ ਡਿਆ, ਕਾਫੀ ਉਤਸ਼ਾਹ ਨੌਜਵਾਨਾਂ 'ਚ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ ਵਾ, ਸਰਕਾਰ ਬਣੀ ਬਣੀ ਤੇ
ਸਰਕਾਰ ਤੇ ਨਹੀਂ ਚਲੋ ਅਸੀਂ ਕਹਿ ਸਕਦੇ ਹਾਲੀ, ਕਿਉਂਕਿ ਸੀਟ ਦੀ ਗੱਲ ਕਰੀਏ ਡੇਰਾ ਬਾਬਾ ਨਾਨਕ, ਕਿਹੜੇ ਐਮਐਲਏ, ਕਿਹੜੇ ਰੰਧਾਵਾ?
ਸੀਟ ਜਿੱਤ ਜੇਗਾ ਐਮਐਲਏ ਸਾਹਿਬ ਰੰਧਾਵਾ ਸਾਹਿਬ, ਸੁੱਖੀ ਰੰਧਾਵਾ।
ਪਿੰਡੋਂ ਕਿੱਦਾਂ ਦਾ ਮਾਹੌਲ ਆ?
ਪਿੰਡੋਂ ਆ ਇੱਕ ਨੰਬਰ ਹੀ ਆ, ਪਿੰਡੋਂ ਜਿੱਤੇ ਜਿੱਤੇ ਆ।
ਤੇ ਇੱਥੇ ਤੁਸੀਂ ਕਾਫੀ ਕਾਫੀ ਨੌਜਵਾਨ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗਣ ਡਿਆ?
ਬਹੁਤ ਵਧੀਆ ਵਾ, ਇਸ ਤਰ੍ਹਾਂ ਦੇ ਵੇਖਣ ਡਿਆ ਜਿੱਤੇ ਜਿੱਤੇ।
ਹਾਂਜੀ ਵੀਰ, ਕਿਹੜਾ ਪਿੰਡ ਆ?
ਮੇਰਾ ਰੱਤਾ ਪਿੰਡ ਵੀਰ।
ਲੈ, ਤੂੰ ਇਹ ਤਾਂ ਗੁਰਦੀਪ ਸਿੰਘ ਰੰਧਾਵੇ ਦੇ ਪਿੰਡ ਦੇ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਆ ਫਿਰ?
ਮਾਹੌਲ ਬਹੁਤ ਵਧੀਆ ਜੀ।
ਪਾਰਟੀ ਦਾ?
ਕਾਂਗਰਸ ਪਾਰਟੀ।
ਬਹੁਤ ਵਧੀਆ ਜੀ।
ਰੰਧਾਵਾ ਸਾਹਿਬ ਜਿੰਦਾਬਾਦ।
ਤਲਵੰਡੀ ਕਰਵਾਇਆ। ਤਲਵੰਡੀ ਕਰਵਾਇਆ। ਸਰਪੰਚ ਸਾਹਿਬ, ਸਰਪੰਚ ਸਾਹਿਬ, ਕਾਫੀ ਗਿਣਤੀ 'ਚ ਤੁਹਾਡੇ ਨਾਲ ਨੌਜਵਾਨ ਆਏ ਨੇ। ਆਪਣਾ ਵੱਡੀ ਗਿਣਤੀ ਵਿੱਚ ਅਸੀਂ ਦੇਖ ਰਹੇ ਆ, ਇੱਥੇ ਝੰਡੇ ਵੀ ਲੱਗੇ ਆ, ਨੌਜਵਾਨ, ਇਹ ਕਿਸ ਤਰ੍ਹਾਂ ਮਾਹੌਲ ਵੇਖਦੇ ਹੋ?
ਮਾਹੌਲ ਵਧੀਆ ਜੀ, ਬਹੁਤ ਵਧੀਆ ਚੱਲਣ ਡਿਆ। ਸੀਟ 100% ਹੈ ਜੀ। ਹਾਂਜੀ।
ਕਿੰਨੇ ਕੁ ਦੀ ਲੀਡ ਤੇ ਜਿੱਤੋ?
25-30 ਹਜ਼ਾਰ ਦੀ।
ਹਾਂਜੀ।
ਕਿਹੜਾ ਪਿੰਡ ਜੀ?
ਨਾਲ ਦਾ ਪਿੰਡ ਤਲਵੰਡੀ ਕਰਾਇਆ ਜੀ।
ਕਾਂਗਰਸ ਪਾਰਟੀ ਜਿੰਦਾਬਾਦ। ਪਿੰਡ ਜੀ?
ਪਿੰਡ ਤਲਵੰਡੀ ਰਾਮਾ, ਪੱਟੀ ਕਠਿਆਲਾ।
ਅੱਜ ਕਿੱਧਰ ਆਈਆਂ ਫੌਜਾਂ?
ਅੱਜ ਰੰਧਾਵਾ ਸਾਹਿਬ ਦੀ ਜਾਇਜ਼ਾ ਕਰਨ ਵਾਸਤੇ।
ਰੋਡ ਸ਼ੋਅ ਤੇ?
ਹਾਂ।
ਕਿਸ ਤਰ੍ਹਾਂ ਦਾ ਲੱਗਣ ਡਿਆ ਮਾਹੌਲ?
ਚੜ੍ਹਦੀ ਕਲਾ ਦਾ।
ਕਿਹਦੀ ਜਿੱਤ ਹੋਊ?
ਰੰਧਾਵਾ ਸਾਹਿਬ ਦੀ।
ਕਿਹੜੇ ਰੰਧਾਵਾ ਸਾਹਿਬ ਦੀ?
ਸੰਤੋਖ ਸਿੰਘ ਰੰਧਾਵਾ ਦੇ ਪਰਿਵਾਰ ਦੀ, ਸੁੱਖੀ ਰੰਧਾਵੇ ਦੀ।
ਪਿੰਡੋਂ ਕਿਸ ਤਰ੍ਹਾਂ ਦਾ ਮਾਹੌਲ?
ਚੜ੍ਹਦੀ ਕਲਾ ਦਾ।
ਕੌਣ ਜਿੱਤੇਗਾ?
ਇਹੋ ਹੀ ਆਪਣਾ ਸਰਦਾਰ ਸੰਤੋਖ ਸਿੰਘ ਰੰਧਾਵਾ।
ਕਿੰਨੀਆਂ ਕੁ ਵੋਟਾਂ ਦੇ ਜਿੱਤੂ?
ਚੜ੍ਹਦੀ ਕਲਾ ਜੀ, ਆਪੇ ਪਤਾ ਲੱਗ ਜਾਣਾ ਤੁਹਾਨੂੰ। ਰਾਤ ਗੱਲ ਤੇ ਰਾਤ ਦੀ ਆ। ਇਹਨਾਂ ਨੇ ਇੱਕੋ ਕੰਮ ਮਾੜਾ ਕੀਤਾ, ਮਾਰ ਕੇ ਜੱਟ ਨੇ ਝੋਨਾ ਬੀਜਿਆ, ਝੋਨਾ ਤੱਪੜ ਰੋਲ ਤੇ ਝੋਨਿਆਂ ਦੇ।
ਕਿੱਦਾਂ ਲੱਗਣ ਡਿਆ ਮਾਹੌਲ?
ਬਹੁਤ ਬੜਾ ਵਧੀਆ ਜੀ, ਚੜ੍ਹਦੀ ਕਲਾ। ਆਪਾਂ ਮੈਡਮ ਜਤਿੰਦਰ ਕੌਰ ਨੂੰ ਚੰਗੀ ਲੀਡ ਨਾਲ ਲਗਾਵਾਂਗੇ।
ਕਿੰਨੇ ਕੁ ਕਾਂਗਰਸੀ ਵਰਕਰ ਜਿਹੜੇ ਅੱਜ ਰੋਡ ਸ਼ੋਅ 'ਚ ਆਏ ਨੇ?
ਸਾਡੇ ਪਿੰਡ ਚ ਲਾ ਲਓ ਵੀ ਲਗਭਗ ਸਾਰਾ ਪਿੰਡ ਆਇਆ ਜੀ।
ਸਾਰਾ ਪਿੰਡ ਹੀ ਆ ਗਿਆ?
ਸਾਰਾ ਪਿੰਡ ਹੀ।
ਤੇ ਉਹ ਆਮ ਆਦਮੀ ਹੈ ਨਹੀਂ?
ਚਾਰ ਪੰਜ ਘਰ ਹੋਣਗੇ।
ਆਮ ਆਦਮੀ ਅਕਾਲੀ ਉੱਥੇ ਹੈ ਨਹੀਂ?
ਚਾਰ ਪੰਜ ਘਰ ਆਮ ਆਦਮੀ ਦੇ ਹੋਣਗੇ, ਬਾਕੀ ਕਾਂਗਰਸ ਟੋਟਲ।
ਕਿਸ ਤਰ੍ਹਾਂ ਦਾ ਅੱਜ ਮਾਹੌਲ ਲੱਗ ਰਿਹਾ ਇੱਥੇ?
ਮਾਹੌਲ ਬਹੁਤ ਵਧੀਆ, ਤੁਹਾਡੇ ਸਾਹਮਣੇ ਤੁਸੀਂ ਵੇਖਣ ਹੀ ਰਹੇ ਜੇ। ਮਾਹੌਲ ਇੱਕ ਨੰਬਰ ਹੈ।
ਪਿੰਡੋਂ ਕੌਣ ਜਿੱਤੇਗਾ?
ਪਿੰਡੋਂ ਕਾਂਗਰਸ ਹੀ, ਸ਼ੁਰੂ ਤੋਂ ਕਾਂਗਰਸ ਜਿੱਤੀ ਆ ਜੀ।
ਆਪਣਾ ਕਿਹੜਾ ਪਿੰਡ ਜੀ?
ਆਪਣਾ ਪਿੰਡ ਮੇਘਾ ਜੀ।
ਮੇਘਾ ਕਿਸ ਤਰ੍ਹਾਂ ਪੋਜੀਸ਼ਨ ਹੈ?
ਇਹ ਪੂਰੀ ਫੁੱਲ ਵਧੀਆ ਪੋਜੀਸ਼ਨ 'ਚ ਜੀ, ਜੋ ਸਾਰੀ ਇਹ ਕਾਂਗਰਸੀ ਵਰਕਰ ਹੀ ਆਪਣੇ ਸਾਰੇ ਇੱਥੇ ਪਹੁੰਚੇ ਆ। ਬਾਕੀ ਤੁਸੀਂ ਇੱਧਰ ਨੂੰ ਵੀਡੀਓ ਇੱਕ ਵਾਰੀ ਵਿਖਾ ਹੀ ਸਕਦੇ ਜੀ ਐਨੂੰ ਵੀ ਕੀ।
ਹਾਂ, ਚਲੋ ਅਸੀਂ ਦੇਖ ਰਹੇ ਹਾਂ। ਕਿਸ ਤਰ੍ਹਾਂ ਦਾ ਪਿੰਡੋਂ ਕਿਸ ਤਰ੍ਹਾਂ ਦਾ ਮਾਹੌਲ ਆ, ਇੱਥੇ ਕਿਸ ਤਰ੍ਹਾਂ ਦਾ ਮਾਹੌਲ ਆ ਤੇ ਹਲਕੇ 'ਚ ਕਿਸ ਤਰ੍ਹਾਂ ਦਾ? ਤੁਸੀਂ ਹਰ ਬੰਦਾ ਅੱਜ ਕੱਲ ਸੋਸ਼ਲ ਮੀਡੀਆ ਨਾਲ ਜੁੜਿਆ ਹੁੰਦਾ।
ਸ਼ੁਰੂ ਤੋਂ ਲਾ ਲਓ ਸਾਡੇ ਦਾਦਾ ਜੀ ਤੋਂ ਲੈ ਕੇ ਹੁਣ ਤੱਕ ਸਾਡੀ ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਚੱਲਦੀ ਆਈ ਜੀ। ਤੇ ਜਿਹੜਾ ਸਾਰਾ ਸਾਡਾ ਪਿੰਡ ਆ, ਇਹ ਤਕਰੀਬਨ ਹੀ ਸਾਰਾ ਕਾਂਗਰਸ ਆ। ਇਹ ਰੰਧਾਵਾ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ, ਬਾਕੀ ਪਤਾ ਲੱਗ ਹੀ ਜਾਣਾ ਕੱਲ ਪਰਸੋਂ ਤੱਕ।
ਜੀ ਹਾਂਜੀ ਵੀਰ ਜੀ, ਕਿਹੜਾ ਪਿੰਡ ਹੈ?
ਮੇਰਾ ਪਿੰਡ ਭਾਜੀ ਰਊਵਾਲ ਹੈ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਅੱਜ? ਬੜਾ ਕਾਫੀ ਇਕੱਠ ਦੇਖ ਰਹੇ ਆ ਰੋਡ ਸ਼ੋਅ ਨੂੰ ਲੈ ਕੇ।
ਭਾਜੀ, ਰਊਵਾਲ ਦੀ ਪੋਜੀਸ਼ਨ ਬਹੁਤ ਹੀ ਵਧੀਆ ਵਾ, ਉਹ ਪਹਿਲਾਂ ਵੀ ਚੱਲਦੀ ਆਈ ਹੈ ਬਹੁਤ ਵਧੀਆ, ਤੇ ਹੁਣ ਵੀ ਨੈਕਸਟ ਟਾਈਮ ਵੀ ਜਿਹੜੀ ਆ।
ਰਾਊਵਾਲ ਚ ਅਕਾਲੀ ਵੀ ਕਾਫੀ ਆ।
ਅਕਾਲੀ ਦਲ ਤੇ ਬਿਲਕੁਲ ਭਾਜੀ ਸਫਾਇਆ ਹੋ ਗਿਆ ਰਊਵਾਲ ਚੋਂ।
ਨਹੀਂ, ਉਹ ਕਿਹੜੇ ਪਾਸੇ ਗਏ?
ਉਹ ਆਪ ਦਾ ਸਮਰਥਨ ਕਰ ਰਹੇ ਫਿਲਹਾਲ ਤੇ ਹਲੇ, ਪਰ ਜਿਹੜੇ ਮਤਲਬ ਮੇਨ ਅਕਾਲੀ ਦਲ ਉਹ ਤੇ ਹੈ ਨਹੀਂ ਹੁਣ, ਬਿਲਕੁਲ ਖਤਮ ਹੋ ਗਿਆ ਕੰਮ। ਤੇ ਆ ਜਿਹੜੀ ਆਪਣੀ ਕਾਂਗਰਸ ਦੀ ਵੋਟ।
ਜੇ ਆਪਾਂ ਇਹ ਗੱਲ ਨੂੰ ਲੈ ਕੇ ਚੱਲੀਏ ਵੀ ਰਾਊਵਾਲ ਵਿੱਚ ਅਕਾਲੀ ਦਲ ਅਤੇ ਆਪ ਇਕੱਠੇ ਨੇ, ਤੇ ਫਿਰ ਵੀ ਕਾਂਗਰਸ ਜਿੱਤਦੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਜਿੱਤੇਗੀ ਜੀ, 100% ਜਿੱਤੇਗੀ ਜੀ ਕਾਂਗਰਸ। ਅੱਗੇ ਨਾਲ ਸਥਿਤੀ ਬਹੁਤ ਜ਼ਿਆਦਾ ਵਧੀਆ ਜੀ ਰਊਵਾਲ ਦੇ ਵਿੱਚ।
ਠੀਕ। ਹਾਂਜੀ, ਕਿਹੜਾ ਪਿੰਡ ਜੀ?
ਪਿੰਡ ਰਊਵਾਲ ਜੀ।
ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ?
ਜੋ ਬਿਲ ਸਾਹਿਬ ਨੇ ਦੱਸਤਾ ਉਹ ਬਿਲਕੁਲ ਓਕੇ ਆ।
ਠੀਕ ਹੈ।
ਹੈ ਕਿ ਨਹੀਂ? ਰੰਧਾਵਾ ਸਾਹਿਬ ਮੈਡਮ ਬੜੇ ਫਰਕ ਨਾਲ ਜਿੱਤਣਗੇ।
ਉਹਨਾਂ ਨੂੰ ਕੋਈ ਹਰਾ ਹੀ ਨਹੀਂ ਸਕਦਾ।
ਠੀਕ।
ਸ਼ੇਰ ਨੇ।
ਠੀਕ।
ਬੱਬਰ ਸ਼ੇਰ।
ਠੀਕ।
ਜਿੱਥੇ ਖਲੋਂਦੇ ਆ, ਇੱਕ ਵਾਰ ਸਮਝ ਲਓ ਗੁਰੂ ਰਾਮਦਾਸ ਨੇ ਕਿਰਪਾ ਕਰਨੀ ਆ ਤੇ ਉਹਨਾਂ ਤੇ ਠੱਪਾ ਲੱਗਣਾ।
ਜੀ, ਕਿਹੜਾ ਪਿੰਡ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਜੀ ਮਹਿਤਾ, ਮਹਿਤਾ ਸਰਪੰਚ ਆ ਬਲਦੇਵ ਸਿੰਘ, ਮੌਜੂਦਾ ਸਰਪੰਚ ਹੁਣ ਜਿਹੜੇ ਬਣੇ ਆ ਜੀ। ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਕਾਂਗਰਸ ਪਾਰਟੀ ਸਾਡੇ ਪਿੰਡ 'ਚ ਸਾਰੀ ਫੁੱਲ ਜਿਹੜੀ ਵੋਟ ਦੇ ਨਾਲ ਜਿੱਤ ਪ੍ਰਾਪਤ ਕਰੇਗੀ, ਕਿਉਂਕਿ ਅਕਾਲੀਆਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ। ਤੇ
ਜਿਹੜੇ ਪਿੰਡ ਦੇ ਅਕਾਲੀ ਸੀ, ਉਹ ਕਿੱਧਰ ਸਪੋਰਟ ਕਰਦੇ ਆ?
ਸਰ, ਮੈਂ ਹੀ ਹਾਂ ਅਕਾਲੀ, ਤੇ ਮੈਂ ਜਦੋਂ ਅਕਾਲੀ ਪਿਛਲੀ ਵਾਰ ਤੋਂ ਅਕਾਲੀ ਦਲ, ਅਸੀਂ ਸਰਪੰਚ ਆਂ ਅਕਾਲੀ ਦਲ ਦੇ ਪਹਿਲਾਂ ਤੋਂ, ਤੇ ਅਸੀਂ ਕਾਂਗਰਸ 'ਚ ਆ ਗਏ ਹਾਂ ਤੇ ਹੁਣ ਪਿੰਡ ਦੇ ਵਿੱਚ ਕੋਈ ਵੀ ਬੰਦਾ, ਇੱਕ ਵੀ ਅਕਾਲੀ ਦਲ ਦਾ ਬੰਦਾ ਨਹੀਂ ਰਿਹਾ।
ਆਪ ਵਾਲੇ?
ਆਪ ਵਾਲੇ ਤੇ ਖਤਮ ਹੈ ਜੀ। ਆਪ ਵਾਲੇ ਦੀ 10 ਵੋਟਾਂ ਹੈਗੀਆਂ ਜੀ ਪਿੰਡ ਦੇ ਵਿੱਚ, ਉਹ ਵੀ 10 ਦੇ ਵਿੱਚੋਂ ਪੰਜ ਉਹਨਾਂ ਨੂੰ ਪੈਣਗੀਆਂ, ਪੰਜ ਆਪਾਂ ਲੈ ਆਵਾਂਗੇ ਜੀ। ਤੇ ਬਿਲਕੁਲ ਬੀਜੇਪੀ ਨੂੰ ਵੀ ਦੋ ਤਿੰਨ ਵੋਟਾਂ ਹੈਗੀਆਂ ਜੀ, ਬਸ ਖਤਮ ਹੈ ਪਿੰਡ ਦੇ ਵਿੱਚ। ਕੋਈ ਇਹਦਾ ਬੂਥ ਨਹੀਂ ਜੇ ਲੱਗਣਾ, ਨਾ ਤੇ ਉੱਥੇ ਬੀਜੇਪੀ ਦਾ ਲੱਗਣਾ ਜੇ, ਨਾ ਆਪ ਵਾਲੇ ਦਾ ਲੱਗਣਾ ਤੇ ਨਾ ਅਕਾਲੀ ਦਲ ਦਾ ਲੱਗਣਾ ਜੇ। ਕਾਂਗਰਸ ਪਾਰਟੀ ਜਿਹੜੀ 220 ਵੋਟਾਂ ਤੇ ਜਿੱਤ ਪ੍ਰਾਪਤ ਕਰੇਗੀ, 250 ਵੋਟ 'ਚੋਂ।
ਬੜੀ ਐਗਜ਼ੈਕਟ ਫਿਗਰ ਦੱਸੀ ਜੇ 220।
ਕਿਉਂਕਿ ਭਾਜੀ ਸਾਨੂੰ ਪਤਾ ਅਸੀਂ ਕੱਲੀ ਕੱਲੀ ਵੋਟ ਗਿਣੀ ਹੈ, ਕਿਉਂਕਿ ਪਹਿਲਾਂ ਤੋਂ ਇਹ 230 ਸਾਨੂੰ ਸਰਪੰਚੀ 'ਚ ਪਈਆਂ ਤੇ 230 ਇਹਨਾਂ ਨੂੰ ਪੈਣੀਆਂ, ਉਹਨੂੰ 20 ਪਈਆਂ ਇਹ ਸਰਪੰਚੀ ਦੇ ਸਰਪੰਚ ਨੂੰ। ਜਿਹੜਾ ਆਮ ਦਾ ਸਰਪੰਚ ਬਣਿਆ ਉਹਨੂੰ 20 ਵੋਟਾਂ ਪਈਆਂ ਤੇ 20 ਹੁਣ ਪੈਣਗੀਆਂ, ਬਸ ਇਹੋ ਗੱਲ ਜੀ।
ਤੇ ਫਿਰ 20 ਪਈਆਂ ਨਾਲ ਲੈ ਆਉਣਾ ਸੀ ਨਾਲ ਹੀ।
ਨਹੀਂ ਸਰ, ਨਾਲ ਤੁਹਾਨੂੰ ਪਤਾ ਕਈ ਬੰਦੇ ਸ਼ੈਤਾਨ ਹੁੰਦੇ, ਉਹ ਸਗੋਂ ਚੰਗਾ ਪਰੇ ਚੰਗੇ ਆ ਵੈਸੇ, ਤੁਹਾਨੂੰ ਪਤਾ ਹੀ ਹੈ, ਸਿਆਣੇ ਹੋ। ਬਾਕੀ ਮੈਡਮ ਜਤਿੰਦਰ ਸਿੰਘ ਕੌਰ ਜਿਹੜੀ ਰੰਧਾਵਾ ਬਹੁਤ ਵਧੀਆ ਜਿੱਤ ਪ੍ਰਾਪਤ ਕਰੇਗੀ। ਅੱਜ ਦਾ ਇਕੱਠ ਵਿਰੋਧੀਆਂ ਨੂੰ ਦੱਸ ਦੇਗਾ, ਰਾਤ ਨੂੰ ਨੀਂਦਾਂ ਉਡਾ ਦੇਗਾ ਵਿਰੋਧੀਆਂ ਦੀਆਂ ਫੜ ਕੇ। ਆਹ ਇਕੱਠ ਦੱਸ ਦੇਗਾ ਵੀ ਕਿੰਨਾ ਇਕੱਠ ਆ ਜੀ ਰੰਧਾਵਾ ਸਾਹਿਬ ਦੇ ਨਾਲ। ਇਹ ਰਾਤ ਨੂੰ ਅੱਜ ਨੀਂਦ ਨਹੀਂ ਆਉਣੀ ਵਿਰੋਧੀ ਪਾਰਟੀਆਂ ਨੂੰ, ਇਹ ਵੇਖ ਲਿਓ।
ਹਾਂਜੀ, ਕਿਹੜਾ ਪਿੰਡ ਹੈ ਜੀ?
ਪਿੰਡ ਝੰਗੀ ਜੀ।
ਹਾਂਜੀ, ਝੰਗੀ ਤੋਂ ਕਿੰਨੇ ਕੁ ਨੌਜਵਾਨ ਜਾਂ ਕਾਂਗਰਸੀ ਵਰਕਰ ਆ ਜਿਹੜੇ ਰੋਡ ਸ਼ੋਅ 'ਚ ਆਏ ਇੱਥੇ?
ਇੱਥੇ ਹੈਗੇ 40-50 ਤੋਂ ਉੱਪਰ ਹੀ ਹੋਣੇ ਆ ਤੇ ਨਾਲ ਆਏ ਆ, ਕੁਝ ਕੰਮਾਂ ਕਰਕੇ ਨਹੀਂ ਆ ਸਕੇ। ਤੇ ਮੈਡਮ ਜਤਿੰਦਰ ਕੌਰ ਨੂੰ ਅਸੀਂ ਵੱਡੀ ਲੀਡ ਨਾਲ ਜਿਤਾਉਣਾ ਵਾ ਪਿੰਡ ਝੰਗੀ ਤੋਂ।
ਤੁਹਾਡੇ ਪਿੰਡ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਵੀ ਨੇ ਰਣਜੀਤ ਸਿੰਘ ਬਾਠ, ਉਹਦਾ ਫਰਕ ਪਏਗਾ ਵੀ ਉਹਦੇ ਇੱਕ ਉਹਦਾ ਚੇਅਰਮੈਨੀ ਦਾ ਰਿਜ਼ਲਟ ਵਿੱਚ?
ਨਹੀਂ ਨਹੀਂ, ਕੋਈ ਫਰਕ ਨਹੀਂ ਪੈ ਸਕਦਾ।
ਕੌਣ ਜਿੱਤ ਰਿਹਾ ਪਿੰਡੋਂ?
ਪਿੰਡੋਂ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਕੋਸ਼ਿਸ਼ ਜੇ ਕਾਂਗਰਸ ਜਿਤਾਉਣ ਦੀ, ਤੇ ਉਹਲਾ ਭਲਾ ਆਮ ਪਾਰਟੀ ਦਾ ਵੀ ਹੈਗਾ ਵਾ, ਮਤਲਬ ਕਿ ਅੱਧੋ ਅੱਧੋ, ਮਤਲਬ ਅੱਧੋ ਅੱਧੀ ਵੋਟਾਂ ਮਤਲਬ ਹੋ ਸਕਦਾ 50-50 ਹੋਣੀ ਹੈ।
ਤੁਸੀਂ ਮੰਨਦੇ ਹੋ ਵੀ ਬਰਾਬਰ ਬਰਾਬਰ?
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਰੱਤਾ ਜੀ, ਰੱਤਾ।
ਅੱਛਾ, ਰੱਤਾ, ਗੁਰਦੀਪ ਸਿੰਘ ਰੰਧਾਵੇ ਵਾਲੇ ਪਿੰਡ ਹੈ।
ਹਾਂਜੀ।
ਕਿਸ ਤਰ੍ਹਾਂ ਮਾਹੌਲ ਹੈ?
ਬਹੁਤ ਵਧੀਆ ਜੀ।
ਅੱਜ ਵੇਖੋ ਤੁਸੀਂ ਪਹੁੰਚੇ ਹੋ ਇੱਥੇ ਰੋਡ ਸ਼ੋਅ ਤੇ, ਕਿੰਨੇ ਕੁ ਵਰਕਰ ਆਏ ਨੇ ਇੱਥੇ?
ਇੱਥੇ ਵਰਕਰ ਆਏ ਆ, ਸਾਡੇ ਪਿੰਡੋਂ ਆਇਆ ਕੋਈ 150 ਬੰਦਾ।
ਵੋਟ ਕਿੰਨੀ ਆ?
ਵੋਟ 700 ਆ।
ਅੱਛਾ, 150 ਆਇਆ। ਤੇ ਪੋਜੀਸ਼ਨ ਕਿਸ ਤਰ੍ਹਾਂ ਵਾ ਪਿੰਡੋਂ?
ਇਹ ਤੇ ਕਾਂਗਰਸ ਦਾ ਹੀ ਆ, ਇਸ ਵੇਲੇ ਚੱਲਣ ਡਿਆ।
ਰਤਾ ਗੁਰਦੀਪ ਸਿੰਘ ਦਾ ਪੁਰਾਣਾ ਪਿੰਡ ਆ।
ਬਈ ਪੁਰਾਣਾ ਪਿੰਡ ਤੇ ਹੈਗਾ, ਹੁਣ ਦੁਨੀਆ ਦਾ ਮਾਹੌਲ ਹੈ ਨਾ, ਪਤਾ ਨਹੀਂ ਹੁਣ ਕਿੱਧਰ ਨੂੰ।
ਹਾਂਜੀ, ਕਿਹੜਾ ਪਿੰਡ ਆਪਣਾ ਭਾਜੀ?
ਰੱਤਾ ਹੀ ਜੀ।
ਰੱਤਾ ਹੀ। ਕਿਸ ਤਰ੍ਹਾਂ ਦਾ ਮਾਹੌਲ ਆ?
ਬਹੁਤ ਵਧੀਆ ਜੀ।
ਅੱਜ ਰੋਡ ਸ਼ੋਅ ਤੇ ਆਏ ਹੋ?
ਬਹੁਤ ਵਧੀਆ।
ਹਾਂ, ਕਿਸ ਤਰ੍ਹਾਂ ਲੱਗਣ ਡਿਆ?
ਜਿੱਤਿਆ ਰੰਧਾਵਾ ਸਾਹਿਬ ਜੀ।
ਠੀਕ ਆ।
ਮੇਰਾ ਪਿੰਡ ਕਲਾਨੌਰ ਜੀ।
ਕਲਾਨੌਰ, ਅੱਜ ਇੱਥੇ ਰੋਡ ਸ਼ੋਅ ਤੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਆ?
ਮਾਹੌਲ ਬਹੁਤ ਵਧੀਆ ਜੀ। ਮਾਹੌਲ, ਸਰਕਾਰਾਂ ਨਹੀਂ ਚੰਗੀਆਂ, ਕਿਸਾਨ ਮਹੀਨਾ ਮਹੀਨਾ ਬੈਠੇ ਹੋਏ ਮੰਡੀਆਂ 'ਚ।
ਮਹੀਨਾ ਮਹੀਨਾ ਅਸੀਂ ਤੇ 1 ਅਕਤੂਬਰ ਤੋਂ ਲੈ ਕੇ ਨਾ ਤੇ 16 ਅਕਤੂਬਰ ਤੱਕ ਮੰਡੀ 'ਚ ਹੀ ਰਹੇ ਆ। 15-20 ਦਿਨ ਟਰਾਲੀ ਖੜਨੀ,
ਇੱਥੇ ਖਲੋ, ਇੱਥੇ ਖਲੋ।
15-20 ਦਿਨ ਜਾ ਕੇ ਤਾਂ ਵਾਰੀ ਆਉਂਦੀ ਸੀ। ਫੇਰ ਉੱਥੇ ਜਾ ਕੇ ਪਤਾ ਲੱਗਾ ਵੀ ਰੇਟ ਵੀ ਘੱਟ ਤੇ ਮਤਲਬ ਕੱਟ ਬੜਾ ਲਾਉਣ ਡਏ ਨੇ, ਤੇ ਅਸੀਂ ਤਾਂ 10-10 ਹਜ਼ਾਰ ਦਾ ਘਾਟਾ ਖਾ ਬੈਠੇ ਜੀ।
ਹਾਂਜੀ, ਕਿੱਦਾਂ ਦਾ ਮਾਹੌਲ ਆ ਜੀ?
ਬਹੁਤ ਵਧੀਆ ਮਾਹੌਲ ਆ।
ਕਿਹੜਾ ਪਿੰਡ ਜੇ?
ਧਾਰੋਵਾਲੀ ਰੰਧਾਵਾ ਸਾਹਿਬ ਦੇ ਪਿੰਡ ਦਾ ਸਰਪੰਚ ਆ।
ਧਾਰੋਵਾਲੀ ਕਿੱਦਾਂ?
ਧਾਰੋਵਾਲੀ ਜਿਹੜਾ ਆ ਜੀ 95% ਆ ਜੀ।
95% ਤੇ ਸ਼ਾਹਪੁਰ ਜਾਜਨ?
ਆ ਜੀ। ਸ਼ਾਹਪੁਰ ਜਾਜਨ ਜਿਹੜਾ ਉੱਥੋਂ 70% ਹੀ ਜਿੱਤਾਂਗੇ।
ਅੱਛਾ, 70 ਤੁਸੀਂ ਤੇ 95 ਵੀ ਤੁਸੀਂ।
ਹਾਂਜੀ, ਧਾਰੋਵਾਲੀ ਉਹ 95%
ਪਿੰਡ ਜੇ?
ਧਾਰੋਵਾਲੀ।
ਧਾਰੋਵਾਲੀ ਕਿਸ ਤਰ੍ਹਾਂ ਦਾ ਮਾਹੌਲ ਆ?
ਮੈਂ ਕਹਿੰਦਾ ਜੀ ਨੰਬਰ 1 ਮਾਹੌਲ ਆ, ਇੱਕ ਨੰਬਰ ਆ।
ਕਿਸ ਤਰ੍ਹਾਂ ਜਿੱਤੋਗੇ?
100% ਹੀ, 100% ਜੀ, 99%।
ਤੁਹਾਡੇ ਗਵਾਂਢ ਸ਼ਾਹਪੁਰ ਜਾਜਨ ਵੀ ਆ।
ਸ਼ਾਹਪੁਰ ਜਾਜਨ ਤੇ ਜੋ ਉੱਥੇ ਵਧੀਆ ਵਾ, ਉੱਥੇ ਵੀ ਕੋਈ ਗੱਲ ਨਹੀਂ ਹੈਗੀ, ਲੇਕਿਨ ਧਾਰੋਵਾਲੀ ਤੇ 100% ਆ।
ਕਿੰਨੇ ਟਰੈਕਟਰ ਟਰਾਲੀਆਂ ਆਏ ਅੱਜ ਜਾਂ ਵਹੀਕਲ ਕਿੰਨੇ ਆਏ ਧਾਰੋਵਾਲੀਓਂ?
ਧਾਰੋਵਾਲੀ ਤੋਂ 14-15 ਟਰੈਕਟਰ ਆਏ ਆ, ਮੋਟਰਸਾਈਕਲ ਆਏ ਮੁੰਡੇ, 200 ਮੋਟਰਸਾਈਕਲ, 200-250 ਮੋਟਰਸਾਈਕਲ।
ਪਿੰਡ 'ਚ ਕੋਈ ਬਚਿਆ ਵਰਕਰ ਕਿ ਸਾਰੇ ਆ ਗਏ ਆ?
ਨਹੀਂ, ਪਿੰਡ ਦੇ ਲਗਭਗ ਸਾਰੇ, ਹਰ ਘਰ 'ਚੋਂ ਇੱਕ ਬੰਦਾ ਆਇਆ।
ਹਾਂ, ਠੀਕ ਆ। ਸਾਰਾ ਪਿੰਡ ਆ ਗਿਆ?
ਸਾਰਾ ਪਿੰਡ ਆ ਗਿਆ ਜੀ। ਇਹ ਧਾਰੋਵਾਲੀ ਜੀ।
ਧਾਰੋਵਾਲੀ ਤੇ ਕਾਫੀ ਸਾਰਾ ਹੀ ਲੱਗਦਾ ਪਿੰਡ ਆ ਗਿਆ।
ਹਾਂਜੀ, ਪੂਰਾ ਇਲਾਕਾ ਜੀ ਨਾਲ ਐਵੇਂ ਕਾਂਗਰਸ ਪਾਰਟੀ ਜਿੱਤੇਗੀ ਜੀ।
ਕੋਈ ਗੱਲ ਕੋਈ ਹਾਂਜੀ, ਧਾਰੋਵਾਲੀ ਸਾਰਾ ਕੀ ਬੂਥ ਹੀ ਸਾਰੇ ਵੇਖ ਕੇ ਜਦੋਂ ਖੁੱਲਣਗੇ ਨਾ ਡੱਬੇ, ਇਹ ਸਾਰੀ ਕਾਂਗਰਸ ਦੀਆਂ ਪਰਚੀਆਂ ਨਿਕਲਣਗੀਆਂ, ਦੂਜੀ ਨਹੀਂ ਕੋਈ ਨਿਕਲਦੀ।
ਧਾਰੋਵਾਲੀ ਸਾਰਾ ਆ ਗਿਆ ਜੀ। ਠੀਕ ਆ।
ਹਾਂਜੀ।
ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ, ਕਿਹੜਾ ਪਿੰਡ ਆ?
ਪਿੰਡ ਤਲਵੰਡੀ ਰਾਮਾ।
ਤਲਵੰਡੀ ਰਾਮਾ। ਕਿੰਨੇ ਕੁ ਨੌਜਵਾਨ ਇੱਥੇ ਅੱਜ ਰੋਡ ਸ਼ੋਅ 'ਚ ਆਏ ਨੇ?
ਰੋਡ ਸ਼ੋਅ 'ਚ 40 ਮੋਟਰਸਾਈਕਲ ਲਿਆਂਦੇ, 10 ਗੱਡੀਆਂ ਲਿਆਂਦੀਆਂ ਪਿੰਡ ਤਲਵੰਡੀ ਰਾਮਾ ਚੋਂ।
ਪੋਜੀਸ਼ਨ ਕਿੱਦਾਂ ਤਲਵੰਡੀ ਰਾਮਾ ਦੀ?
ਪੋਜੀਸ਼ਨ ਬਹੁਤ ਵਧੀਆ, ਕੱਲ ਦਾ ਤੁਸੀਂ ਇਕੱਠ ਵੇਖਣਾ ਸੀ, ਤੁਸੀਂ ਆਣ ਕੇ ਬਹੁਤ ਵਧੀਆ ਇਕੱਠ ਕੀਤਾ ਆਪਾਂ।
ਕੌਣ ਜਿੱਤੇਗਾ?
ਰੰਧਾਵਾ ਸਾਹਿਬ ਜਿਤਾਵਾਂਗੇ ਪੂਰਾ ਯੋਰਾਂ 'ਚ।
ਕਿਹੜਾ ਰੰਧਾਵਾ?
ਹਾਂਜੀ।
ਕਿਹੜਾ ਰੰਧਾਵਾ ਸਾਹਿਬ?
ਸੁਖਜਿੰਦਰ ਸਿੰਘ ਰੰਧਾਵਾ ਸਾਹਿਬ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਜੀ ਚੌੜਾ ਬਾਜਵਾ।
ਚੌੜਾ ਬਾਜਵਾ। ਤੁਸੀਂ ਅੱਜ ਰੋਡ ਸ਼ੋਅ ਤੇ ਆਏ ਹੋ, ਕਿੰਨੀ ਕੁ ਗਿਣਤੀ ਵਿੱਚ ਪਿੰਡੋਂ ਜਿਹੜੇ ਕਾਂਗਰਸੀ ਵਰਕਰ ਜਾਂ ਨੌਜਵਾਨ ਆਏ ਨੇ?
ਲਗਭਗ ਸਾਰੇ ਆਏ ਜੀ।
ਲਗਭਗ ਸਾਰੇ ਆਏ ਤੇ ਉੱਥੇ ਪਿੰਡ ਨਹੀਂ ਬਚਿਆ ਕੋਈ?
ਪਿੰਡ ਥੋੜੇ ਬਚੇ ਜੀ, 2-4 ਬਚੇ ਹੋਣਗੇ, ਉਹ ਇੰਨੇ ਕੁ ਹੁੰਦੇ ਯਾਰ ਪਿੰਡ 'ਚ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਪਿੰਡੋਂ ਕਿਹਦੀ ਜਿੱਤ ਹੋਣ ਜਾ ਰਹੀ?
ਪਿੰਡੋਂ ਜੀ ਅੱਜ ਤੱਕ ਹਮੇਸ਼ਾ ਹੀ ਕਾਂਗਰਸ ਪਾਰਟੀ ਦੀ ਜਿੱਤ ਹੁੰਦੀ ਆਈ ਆ, ਯਾਨੀ ਕਿ ਘੱਟੋ ਘੱਟ 4-5 ਚੋਣਾਂ ਅਸੀਂ ਵੇਖੀਆਂ ਤੇ ਚੌੜੇ ਦੇ ਬੂਥ ਦੇ ਵਿੱਚ 100 ਤੋਂ 250 ਤੋਂ 300 ਵੋਟ ਆ ਸਾਰੀ ਦੋ ਪਿੰਡਾਂ ਦੀ, ਤੇ ਸਾਡੇ ਬੂਥ 'ਚ ਹਮੇਸ਼ਾ ਹੀ ਕਾਂਗਰਸ ਪਾਰਟੀ ਲੀਡ 'ਚ ਆਉਂਦੀ ਰਹੀ ਹੈ, ਕਦੇ 110 120 ਉੱਪਰ ਹੀ ਰਹਿੰਦਾ ਰਿਹਾ ਕੰਮ।
ਪਿੰਡ ਚ ਆਮ ਆਦਮੀ ਦਾ, ਪਿੰਡ ਚ ਆਮ ਆਦਮੀ ਤੇ ਅਕਾਲੀ ਦਲ ਦਾ ਕਿੱਦਾਂ?
ਅੱਜ ਤੱਕ ਕਦੀ ਹੋਰ ਪਾਰਟੀ ਉਹ ਥੱਲੇ ਆ ਕੰਮ ਜੀ ਬਹੁਤ। ਅਕਾਲੀ ਦਲ ਦੇ ਨਾਲ ਹੀ ਆ ਗਏ ਆਪਣੇ ਤੇ ਆਮ ਆਦਮੀ ਦਾ ਬਹੁਤ
ਆਮ ਆਦਮੀ ਵਾਲੇ ਆਂਦੇ ਅਕਾਲੀ ਦਲ ਸਾਡੇ ਨਾਲ ਆ ਗਿਆ।
ਸਾਡੇ ਪਿੰਡ 'ਚ ਸਾਡੇ ਨਾਲ ਜੀ।
ਤੁਹਾਡੇ ਪਿੰਡ ਤੁਹਾਡੇ ਨਾਲ?
ਹਾਂਜੀ।
ਪੋਜੀਸ਼ਨ 10% ਇਹਨਾਂ ਦਾ, 90% ਕਾਂਗਰਸ ਚੱਲੂਗੀ।
ਕੋਈ ਜ਼ਿਆਦਾ ਹੀ ਨਹੀਂ ਕਹਿ ਗਏ?
ਨਹੀਂ ਜੀ, ਬਿਲਕੁਲ 100%, ਬਿਲਕੁਲ 100%, ਝੂਠ ਕੋਈ ਨਹੀਂ ਇਹਦੇ 'ਚ।
ਤਲਵੰਡੀ ਕਰਾਇਆ ਜੇ ਅਕਾਲੀ ਦਲ ਵੀ ਕਾਫੀ ਆ।
ਅਕਾਲੀ ਦਲ ਦਾ ਬਿਲਕੁਲ ਖਤਮ ਹੋ ਹਾਂਜੀ, ਅਕਾਲੀ ਦਲ ਦੀਆਂ ਵੋਟਾਂ ਜਿਹੜੀਆਂ ਉਹ ਕਾਂਗਰਸ 'ਚ ਰਲ ਗਈਆਂ, ਮਿਕਸ ਹੋ ਗਈਆਂ ਜੀ।
ਉਹ ਕਿੱਧਰ ਆ? ਅਕਾਲੀ ਦਲ ਦੀਆਂ ਵੋਟਾਂ ਕਿੱਧਰ?
ਹਰਦਰਵਾਲ ਕਲਾਂ ਤੋਂ ਆਏ ਜੀ, ਹਰਦਰਵਾਲ ਕਲਾਂ ਤੋਂ।
ਅੱਛਾ, ਕਿਸ ਤਰ੍ਹਾਂ, ਕਿੰਨੇ ਕੁ ਨੌਜਵਾਨ ਜਾਂ ਵਰਕਰ ਆਏ ਆ?
ਇਹ ਜੀ ਆਪਣੇ ਨਾਲ ਪਹਿਲੀ ਗੱਲ ਤੇ ਜਿੰਨੇ ਵੀ ਨੌਜਵਾਨ ਨਵੇਂ ਰਾਤ ਦੇ ਆਪਾਂ ਜੁਆਇਨ ਕਰਾਏ ਨੇ ਕ੍ਰਿਸ਼ਨ ਭਾਈਚਾਰਾ, ਕਮ ਸੇ ਕਮ 50 ਪਲੱਸ ਮੋਟਰਸਾਈਕਲ ਆਏ ਨੇ ਆਪਣੇ ਨਾਲ। ਠੀਕ ਹੈ ਜੀ, ਤੇ ਬਾਕੀ ਇਹ ਵੀ ਤੁਹਾਡੇ ਸਾਹਮਣੇ ਦੇਖੋ, ਅੱਗੇ ਪਿੱਛੇ ਝੂਮ ਸਾਰਾ ਬਣਿਆ ਪਿਆ ਵਾ ਔਰ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਨੂੰ। ਤੇ ਰਹਿ ਗਿਆ ਕੱਲ੍ਹ ਦਿਨ, ਪਰਸੋਂ ਸਾਰਿਆਂ ਭੁਗਤ ਜਾਣਾ ਵਾ ਤੇ 23 ਤਰੀਕ ਨੂੰ ਆਪਾਂ ਝੰਡਾ ਗੱਡ ਦੇਣਾ ਜਿੱਤ ਦਾ।
ਅੱਜ ਤੁਸੀਂ ਰੋਡ ਸ਼ੋਅ ਤੇ ਆਏ ਹੋ, ਕਿਸ ਤਰ੍ਹਾਂ ਦਾ ਸਾਰਾ ਸਿਸਟਮ ਲੱਗ ਰਿਹਾ?
ਅਸੀਂ 40 ਤੋਂ 45 ਨੌਜਵਾਨ ਜਿਹੜੇ ਨਾਲ ਲੈ ਕੇ ਆਏ ਆ ਔਰ ਸਾਡਾ ਜਿਹੜਾ ਮਾਹੌਲ ਆ ਬਹੁਤ ਵਧੀਆ ਸੀ। ਐਮਪੀ ਵੀ ਜਿਹੜੀ ਪਿੰਡ ਚੋਂ ਪਿਛਲੀ ਵਾਰੀ ਵੀ ਜਿੱਤੇ ਸੀ ਔਰ ਹਲਕੇ ਵਿੱਚੋਂ ਵੀ ਰੰਧਾਵਾ ਸਾਹਿਬ ਜਿੱਤ ਕੇ ਨਿਕਲੇ ਸੀ ਔਰ ਉਦੋਂ ਜਿਹੜੀ ਸਾਡੀ ਹਲਕੇ ਚੋਂ ਜਿੱਤ ਸੀ ਉਹ ਲਗਭਗ 4000 ਦਾ ਅਨੁਮਾਨ ਸੀ ਔਰ ਉਹਦੇ ਨਾਲ ਪੰਜ ਗੁਣਾ 15 ਤੋਂ 20,000 ਪਲੱਸ ਜਿਹੜੀ ਆ ਉਹ ਰੰਧਾਵਾ ਸਾਹਿਬ ਜਿੱਤ ਕੇ, ਮਿਸਿਜ਼ ਰੰਧਾਵਾ, ਬੀਬੀ ਜਤਿੰਦਰ ਕੌਰ ਰੰਧਾਵਾ ਜਿੱਤਣਗੇ। ਸਾਨੂੰ ਲੋਕਾਂ ਦੇ ਉੱਤੇ ਜਿਹੜਾ ਮਾਣ ਆ, ਇੰਨਾ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ, ਪਰ ਲੋਕ ਜਿਹੜੇ ਸਰਕਾਰ ਨੂੰ ਜਿਹੜਾ ਨਕਾਰ ਦਿੱਤਾ ਲੋਕਾਂ ਨੇ, ਕਿਉਂਕਿ ਝੋਨੇ ਦਾ ਜਿਹੜਾ ਲੋਕਾਂ ਦੇ ਨਾਲ ਬਹੁਤ ਲੁੱਟ ਖਸੁੱਟ ਹੋਈ ਆ ਔਰ ਇੱਥੋਂ ਤੱਕ ਕਿ ਧਮਕੀਆਂ ਆਉਣ ਦੇ ਬਾਵਜੂਦ ਵੀ ਲੋਕ ਜਿਹੜੇ ਆ ਬਿਲਕੁਲ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਰੰਧਾਵਾ ਪਰਿਵਾਰ ਦੇ ਨਾਲ ਖੜੇ ਆ।
ਕਿਹੜਾ ਪਿੰਡ ਜੀ?
ਤਲਵੰਡੀ ਰਾਮਾ ਜੀ।
ਕਿੰਨੇ ਕੁ ਮੋਟਰਸਾਈਕਲ ਗੱਡੀਆਂ ਆਈਆਂ?
ਸਾਡੇ 100 ਦੇ ਕਰੀਬ ਆਇਆ ਜੀ।
ਕੌਣ ਜਿੱਤਣ ਡਿਆ?
ਸੁਖਜਿੰਦਰ ਸਿੰਘ ਰੰਧਾਵਾ ਜੀ।
ਕਿਹੜਾ ਪਿੰਡ ਹੈ?
ਇਹ ਖਡਿਆਲਾ ਸਾਹਿਬ ਜੀ।
ਖਟਿਆਲਾ?
ਹਾਂਜੀ।
ਖਟਿਆਲੇ ਕਿੱਦਾਂ ਮਾਹੌਲ?
ਬਹੁਤ ਜ਼ਿਆਦਾ ਜੀ।
ਕਿੰਨੇ ਕੁ ਲੋਕ ਇੱਥੋਂ ਵਰਕਰ ਆਏ ਆ?
ਬਹੁਤ ਜ਼ਿਆਦਾ ਜੀ।
ਮਾਨਪੁਰ ਸਾਹਿਬ, ਕਿੰਨੀ ਕੁ ਜਗ੍ਹਾ ਆਪਣਾ ਵਰਕਰ ਜਾਂ ਨੌਜਵਾਨ ਜਾਂ ਬਜ਼ੁਰਗ ਇੱਥੇ ਰੋਡ ਸ਼ੋਅ 'ਚ ਆਏ ਨੇ?
ਬਹੁਤ ਜੀ, ਪਿੰਡਾਂ 'ਚੋਂ ਬੜੇ ਬੜੇ ਵੱਡੇ ਕਾਫਲੇ ਆਏ ਆ। ਮੈਂ ਆਪ ਹੀ 30 35 ਮੋਟਰਸਾਈਕਲ ਲੈ ਕੇ ਆਇਆ, ਦੋ ਦੋ ਤਿੰਨ ਤਿੰਨ ਸਵਾਰੀਆਂ ਉੱਤੇ ਬੈਠੀਆਂ ਨੇ ਤੇ ਕਾਫੀ ਵੱਡਾ ਕਾਫਲਾ ਵਾ। ਸ਼ਾਨ ਦੇ ਨਾਲ ਬੀਬੀ ਜਤਿੰਦਰ ਕੌਰ ਰੰਧਾਵਾ ਜਿਹੜੇ ਉਹ ਜਿੱਤਣਗੇ।
ਪਿੰਡ 'ਚੋਂ ਕਿਸ ਤਰ੍ਹਾਂ ਤੁਹਾਡਾ?
ਪਿੰਡ 'ਚ ਬਹੁਤ ਵਧੀਆ, ਆਪਾਂ ਜਿੱਤਾਂਗੇ ਪਿੰਡ ਜੀ।
ਅੱਗੇ ਵੀ ਜਿੱਤਦੇ ਆ?
ਬਿਲਕੁਲ, ਬਿਲਕੁਲ ਬਰਾਬਰ ਹੀ, ਸਰਕਾਰ ਹੁੰਦਿਆਂ ਬਰਾਬਰ ਇਲੈਕਸ਼ਨ ਲੜ ਰਹੇ ਆ।
ਤੇ ਅਕਾਲੀ ਦਲ ਦਾ ਕਿਵੇਂ ਪਿੰਡ 'ਚੋਂ?
ਅਕਾਲੀ ਦਲ ਦਾ ਉਹ ਹਮਾਇਤ ਪਹਿਲਾਂ ਤੋਂ ਹੀ ਉਹ ਆਪਣਾ ਆਪ ਵਾਲਿਆਂ ਦੀ ਕਰ ਰਹੇ ਆ।
ਤੁਹਾਡੇ ਪਿੰਡੋਂ ਉਹ ਆਪਣਾ ਕਾਂਗਰਸ ਨਾਲ ਨੇ ਕਿ ਆਮ ਆਦਮੀ ਨਾਲ?
ਨਹੀਂ, ਆ ਹੈ ਆਮ ਆਦਮੀ ਪਾਰਟੀ ਨਾਲ ਆ, ਪਰ ਸਾਡਾ ਬਰਾਬਰ ਬੂਥ ਹੈ।
ਉਹਨਾਂ ਦੇ ਬਾਵਜੂਦ ਵੀ?
ਬਿਲਕੁਲ, ਬਿਲਕੁਲ।
ਠੀਕ ਹੈ।
ਅਕਾਲੀ ਦਲ ਦਾ ਕੋਈ ਅਸਰ ਨਹੀਂ ਜੀ।
ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਸਰਕਾਰ ਅਗਾੜੀ ਇਹੋ ਬੇਨਤੀ ਕਰਨੇ ਆ, ਸਰਕਾਰ ਨੂੰ ਕਹਿੰਦੇ ਆ ਵੀ ਚਿੱਟਾ ਬੰਦ ਕਰਾਉਣਾ ਚਾਹੀਦਾ ਜੀ। ਲੋਕਾਂ ਦੇ ਧੀਆਂ ਪੁੱਤ ਮਰ ਰਹੇ ਨੇ, ਮਾੜੀ ਗੱਲ ਆ ਚਿੱਟਾ ਵੇਚ।
ਕਿਹੜੀ ਸਰਕਾਰ ਨੂੰ?
ਕਾਂਗਰਸ ਨੂੰ ਵੀ ਆਹਨੇ, ਝਾੜੂ ਵਾਲਿਆਂ ਨੂੰ ਵੀ ਆਹਨੇ ਵੀ ਚਿੱਟਾ ਤੁਸੀਂ ਬੰਦ ਕਰ ਦਿਓ, ਚਿੱਟਾ ਬਹੁਤ ਕਾਂਗਰਸ ਦੀ ਤੇ ਜੀ, ਕਾਂਗਰਸ ਨੂੰ ਵੀ ਆਹਨੇ ਆ ਜੀ।
ਰੈਲੀ ਕਿਹਦੀ ਤੇ ਆਏ ਹੋ?
ਜਿਹਦੀ ਸਰਕਾਰ ਹੈ ਉਹਨੂੰ ਆਹਨੇ ਵੀ ਚਿੱਟਾ ਬੰਦ ਕਰਾ ਦਿਓ ਜੀ।